ਕੁਲਚਾ ਖਾਣ ਆਇਆ ਸੀ ਰੇਹੜੀ ਦੇ ਉੱਤੇ। ਬਸ ਜੀ, ਇੱਥੇ ਤੇ ਪੰਜ ਮੁੰਡੇ ਆਏ। ਪੰਜ ਮੁੰਡਿਆਂ ਨੇ ਆ ਕੇ ਮਾੜਾ ਜਿਹਾ ਮੇਰੇ ਖਿੱਚ ਖਿਚਾਈ ਕੀਤੀ ਤੇ ਮੇਰੀ ਮੁੰਦਰੀਆਂ ਖੋਹ ਕੇ ਲੈ ਗਏ ਜੀ। ਤਿੰਨ ਜਣੇ ਐਕਟਿਵਾ ਤੇ ਸੀ ਤੇ ਦੋ ਮੋਟਰਸਾਈਕਲ ਤੇ ਹੀ ਹੈਗੇ ਜੀ। ਇੱਕ ਸਰਦਾਰ ਸੀ ਵਿੱਚ। ਮੇਰੇ ਲਾਗੇ ਆ ਕੇ ਬਹਿ ਗਏ। ਉਹ ਆਪ ਸਟੈਕਰ ਜੇ ਖੇਡਣ ਡੇ ਸੀ ਮੇਰੇ ਲਾਗੇ ਆ ਕੇ। ਤੇ ਮੈਨੂੰ ਕਹਿੰਦੇ, "ਅੰਕਲ, ਇੱਥੇ ਪੈਸੇ ਲਾਓ।" ਮੈਂ ਕਿਹਾ, "ਸਰ, ਮੈਂ ਇਹ ਕੰਮ ਨਹੀਂ ਕਰਦਾ ਹੈਗਾ।" ਤੇ ਉਹ ਫਿਰ ਉਹਨਾਂ ਚੋਂ ਇੱਕ ਰਲ ਗਿਆ ਵਿੱਚ ਵਿੱਚ, ਕਹਿੰਦਾ ਕਿ ਅੰਕਲ, ਮੈਂ ਤੁਹਾਨੂੰ ਹੁਣੀ 2 ਮਿੰਟ ਚ 20,000 ਰੁਪਏ ਦਿੰਦਾ ਆ, ਮੁੰਦਰੀ ਰੱਖੋ ਇੱਥੇ।
ਬਹੁਤ ਬਹੁਤ ਸਵਾਗਤ ਦੋਸਤੋ। ਇੱਕ ਮਾਮਲਾ ਜਲੰਧਰ ਦੇ ਵਿੱਚ ਹੋਰ ਆ ਚੁੱਕਾ ਵਾ, ਲੁੱਟਾਂ ਖੋਹਾਂ ਦਾ ਮਾਮਲਾ। ਜਿਹੜਾ ਜਲੰਧਰ ਦਾ ਮਾਹੌਲ ਜਿਹੜਾ ਇਸ ਟਾਈਮ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਵਾ, ਲੋਕਾਂ ਦਾ ਜੀਣਾ ਹਰਾਮ ਹੋ ਚੁੱਕਾ ਵਾ। ਇੱਕ ਮਾਮਲਾ ਜਿਹੜਾ ਲੁੱਟ ਖੋਹ ਦਾ ਸਾਹਮਣੇ ਆਇਆ, ਉਸਨੇ ਲੈ ਕੇ ਜਿਹੜਾ ਅਸੀਂ ਅੰਕਲ ਦੇ ਨਾਲ ਗੱਲਬਾਤ ਕਰਾਂਗੇ, ਮਾਮਲਾ ਕੀ ਹੋਇਆ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੰਕਲ, ਕੀ ਨਾਮ ਆ ਆਪਣਾ?
ਸਰ, ਦਿਆਲ ਚੰਦ ਜੀ।
ਅੰਕਲ, ਕਿੱਥੋਂ ਆਏ ਤੁਸੀਂ?
ਸਰ, ਮੈਂ ਪਠਾਨਕੋਟ ਤੋਂ ਆਇਆ ਜੀ।
ਸਰ, ਮਾਮਲਾ ਕੀ ਹੋਇਆ ਤੁਹਾਡੇ ਨਾਲ?
ਮਾਮਲਾ ਸਰ, ਮੈਂ ਡਾਕਟਰ ਵਿਪਨ ਤਲਵਾਰ ਦੇ ਆਏ ਦੇ ਸੀ ਜੀ। ਮੈਂ ਇੱਕ ਕੁਲਚਾ ਖਾਣ ਆਇਆ ਸੀ ਰੇਹੜੀ ਦੇ ਉੱਤੇ। ਬਸ ਜੀ, ਇੱਥੇ ਤੇ ਪੰਜ ਮੁੰਡੇ ਆਏ। ਪੰਜ ਮੁੰਡਿਆਂ ਨੇ ਆ ਕੇ ਮਾੜਾ ਜਿਹਾ ਮੇਰੇ ਖਿੱਚ ਖਿਚਾਈ ਕੀਤੀ ਤੇ ਮੇਰੀ ਮੁੰਦਰੀਆਂ ਖੋਹ ਕੇ ਲੈ ਗਏ ਜੀ। ਹਾਂਜੀ।
ਕਿੱਦਾਂ, ਕਿੰਨੇ ਕੁ ਮੁੰਡੇ, ਤੁਹਾਨੂੰ ਚਿਹਰੇ ਯਾਦ ਉਹਨਾਂ ਨੇ ਕੋਈ?
ਹਾਂਜੀ, ਮੈਨੂੰ ਚਿਹਰੇ ਯਾਦ ਆ ਜੀ। ਪੰਜ ਮੁੰਡੇ ਹੈਗੇ ਸੀ ਜੀ ਤੇ ਤਿੰਨ ਜਣੇ ਐਕਟਿਵਾ ਤੇ ਸੀ ਤੇ ਦੋ ਮੋਟਰਸਾਈਕਲ ਤੇ ਹੀ ਹੈਗੇ ਜੀ। ਇੱਕ ਸਰਦਾਰ ਸੀ ਵਿੱਚ।
ਤੁਸੀਂ ਰੇਹੜੀ ਤੇ ਜਿਹੜਾ ਕਿ ਕੁਲਚੇ ਖਾ ਰਹੇ ਸੀਗੇ?
ਹਾਂਜੀ, ਕੁਲਚਾ ਖਾਧਾ।
ਤੇ ਸਾਨੂੰ ਵਾਰਦਾਤ ਦੱਸੋ ਪੂਰੀ, ਹੋਈ ਕਿੱਦਾਂ ਤੁਹਾਡੇ ਨਾਲ?
ਉਹੀ ਸਰ, ਮੇਰੇ ਲਾਗੇ ਆ ਕੇ ਬਹਿ ਗਏ। ਉਹ ਆਪ ਸਟੈਕਰ ਜੇ ਖੇਡਣ ਡੇ ਸੀ ਮੇਰੇ ਲਾਗੇ ਆ ਕੇ। ਤੇ ਮੈਨੂੰ ਕਹਿੰਦੇ, "ਅੰਕਲ, ਇੱਥੇ ਪੈਸੇ ਲਾਓ।" ਮੈਂ ਕਿਹਾ, "ਸਰ, ਮੈਂ ਇਹ ਕੰਮ ਨਹੀਂ ਕਰਦਾ ਹੈਗਾ।" ਤੇ ਉਹ ਫਿਰ ਉਹਨਾਂ ਚੋਂ ਇੱਕ ਰਲ ਗਿਆ ਵਿੱਚ ਵਿੱਚ, ਕਹਿੰਦਾ ਕਿ ਅੰਕਲ, ਮੈਂ ਤੁਹਾਨੂੰ ਹੁਣੀ 2 ਮਿੰਟ ਚ 20,000 ਰੁਪਏ ਦਿੰਦਾ ਆ, ਮੁੰਦਰੀ ਰੱਖੋ ਇੱਥੇ। ਮੈਂ ਮੁੰਦਰੀ ਨਹੀਂ ਰੱਖਣ ਦੀ ਕੋਸ਼ਿਸ਼ ਕੀਤੀ, ਫਿਰ ਵੀ ਉਹਨਾਂ ਨੇ ਮੇਰੇ ਹੱਥ ਖੋਹ ਕੇ ਤੇ ਮੁੰਦਰੀ
ਕਿੰਨੀਆਂ ਮੁੰਦੀਆਂ ਤੁਸੀਂ ਉਂਗਲ ਦੇ ਵਿੱਚ ਪਾਈਆਂ ਹੋਈਆਂ?
ਦੋ ਪਾਈ ਦੀਆਂ ਸੀ ਸਰ, ਇੱਕ ਮੇਰੀ ਲੈ ਗਏ।
ਤੁਸੀਂ ਦੇਖ ਸਕਦੇ ਹੋ, ਦੋ ਮੁੰਦਰੀਆਂ ਇਹਨਾਂ ਨੇ ਸੋਨੇ ਦੀਆਂ ਜਿਹੜੀਆਂ ਪਾਈਆਂ ਸੀ, ਇੱਕ ਮੁੰਦਰੀ ਜਿਹੜੀ ਲਹਾ ਕੇ ਜਿਹੜੀ ਆ ਉਹ ਇਹਨਾਂ ਦੇ ਕੋਲੋਂ ਲੈ ਕੇ। ਕਿਸ ਤਰ੍ਹਾਂ ਜਿਹੜੀਆਂ ਜਲੰਧਰ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਵਾ। ਅੰਕਲ, ਕਦੋਂ ਤੁਸੀਂ ਜਲੰਧਰ ਦੇ ਵਿੱਚ ਆਏ ਸੀਗੇ?
ਮੈਂ ਸਰ ਕੋਈ 1 ਵਜੇ ਆਇਆ ਜੀ ਇੱਥੇ। ਹਾਂਜੀ, ਤੇ 2:30 ਵਜੇ ਇੱਥੇ ਮੈਂ 2:40 ਦੇ ਕੁਲਚਾ ਖਾਣ ਦੇ ਸੀ ਤੇ 2:40 ਦੇ ਹੀ ਹੋਇਆ ਮੇਰੇ ਨਾਲ ਕਾਂਡ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਲੰਧਰ ਦੇ ਵਿੱਚ ਜਿਹੜਾ ਵਾਰਦਾਤਾਂ ਦਾ ਸਿਲਸਿਲਾ ਜਿਹੜਾ ਚੱਲ ਰਿਹਾ। ਅਸੀਂ ਵੀ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਜਿਹੜੇ ਸ਼ਰਾਰਤੀ ਅਨਸਰ ਲੁੱਟਾਂ ਖੋਹਾਂ ਕਰਦੇ, ਉਹਨਾਂ ਦੀ ਸੀਸੀਟੀਵੀ ਕਢਵਾ ਕੇ ਇਹਨਾਂ ਨੂੰ ਨਕੇਲ ਕੱਸੀ ਜਾਵੇ ਕਿ ਹੋਰ ਤਰ੍ਹਾਂ ਜਿਹੜੀਆਂ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਜਲੰਧਰ ਦੇ ਵਿੱਚ ਨਾ ਹੋ। ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਅੰਕਲ ਆ, ਇਹਨਾਂ ਦੇ ਨਾਲ ਵਾਰਦਾਤ ਹੋਈ ਆ, ਜਿਹੜੀ ਸੋਨੇ ਦੀਆਂ ਅੰਗੂਠੀਆਂ ਜਿਹੜੇ ਇਹਨਾਂ ਦੇ ਹੱਥੋਂ ਜਿਹੜੀਆਂ ਉਹ ਕਢਵਾ ਲਈਆਂ ਵਾ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰ੍ਹਾਂ ਜਿਹੜੀ ਇੱਕ ਇਹ ਛੋਲੇ ਭਟੂਰੇ ਦੁਕਾਨ ਦੇ ਉੱਤੇ ਜਿਹੜੇ ਆਏ ਸੀ, ਇਸ ਦੁਕਾਨ ਦੇ ਉੱਤੋਂ ਇਹ ਛੋਲੇ ਭਟੂਰੇ ਖਾ ਰਹੇ ਸੀ, ਕਿਸ ਤਰ੍ਹਾਂ ਇਹਨਾਂ ਦੇ ਨਾਲ। हाँ जी भैया, कौन थे वो जो लुटमार की उन्होंने?
पता नहीं सर, मैं तो देखा भी नहीं कभी, पहली बार देखा हूँ।
नहीं, किनको पहली बार देखा?
उन लोगों को।
जिन्होंने लूट की है?
हाँ जी, हाँ जी।
कैसे इनकी अंगूठी उतार के ले गए?
नहीं, ये तो बैठे थे, मैं अपने काम कर रहा था यहाँ पर।
अच्छा।
बस।
पहली बार देखे बंदे आपने?
मैं पहले बार देखा था मैंने।
ਤੇ ਇਹਨਾਂ ਦਾ ਵੀ ਇਹੀ ਕਹਿਣਾ ਵਾ ਕਿ ਉਹ ਬੰਦੇ ਹੀ ਅਸੀਂ ਪਹਿਲੀ ਵਾਰ ਦੇਖੇ ਆ। ਇਹਨਾਂ ਦੇ ਕਿਸ ਤਰ੍ਹਾਂ ਲੁੱਟਾਂ ਖੋਹਾਂ ਜਲੰਧਰ ਦੇ ਵਿੱਚ ਹੋ ਰਹੀਆਂ। ਪ੍ਰਸ਼ਾਸਨ ਨੂੰ ਵੀ, bhagwantmann ਜੀ ਨੂੰ ਇਹੀ ਅਪੀਲ ਕਰਦੇ, ਇਸ ਤਰ੍ਹਾਂ ਦੇ ਜਿਹੜੇ ਸਿਲਸਿਲੇ ਹੋ ਰਹੇ ਆ, ਉਹਨਾਂ ਤੇ ਠੱਲ ਪਾਈ ਜਾਵੇ। ਬਹੁਤ ਬਹੁਤ ਤੁਹਾਡਾ ਧੰਨਵਾਦ।